ਇੱਕ ਦਰਦਨਾਕ ਹਾਦਸਾ ਸਾਹਮਣੇ ਆਇਆ, ਜਿੱਥੇ ਬਰਾਤੀਆਂ ਦੀ ਗੱਡੀ ਨਾਲ ਵੱਡਾ ਹਾਦਸਾ ਹੋਇਆ। ਦਰਅਸਲ ਬਰਾਤ ਤੋਂ ਵਾਪਸ ਪਰਤ ਰਹੇ ਸਨ ਇਹ ਬਰਾਤੀ, ਜਿਨ੍ਹਾਂ ਦੀ ਗੱਡੀ ਦੂਜੀ ਗੱਡੀ ਦੇ ਨਾਲ ਜਾ ਟਕਰਾਈ ਹੈ ਤੇ ਇਸ ਹਾਦਸੇ ਦੇ ਵਿੱਚ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਾਂ ਖੰਨਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਦੋ ਗੱਡੀਆਂ ਦੀ ਆਪਸੀ ਟੱਕਰ ਦੇ ਵਿੱਚ ਇੱਕ ਗੱਡੀ ਦੀ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਛੇ ਬਰਾਤੀ ਗੰਭੀਰ ਜ਼ਖਮੀ ਹੋਏ ਨੇ। ਤਾਂ ਮਲੇਰਕੋਟਲਾ ਦੇ ਪਿੰਡ ਭਾਦੀ ਮਾਨਸਾ ਤੋਂ ਇੱਕ ਵਿਆਹ ਦੀ ਬਰਾਤ ਚਮਕੌਰ ਸਾਹਿਬ ਗਈ ਸੀ ਕਿ ਰਾਤ ਨੂੰ ਵਾਪਸ ਆਉਂਦੇ ਸਮੇਂ ਪਿੰਡ ਜਰਗਾ ਨੇੜੇ ਬਲੈਰੋ ਗੱਡੀ ਸਾਹਮਣੇ ਤੋਂ ਆ ਰਹੀ ਤੂੜੀ ਨਾਲ ਭਰੀ ਟਰੈਕਟਰ ਟਰਾਲੀ ਨਾਲ ਟਕਰਾ ਜਾਂਦੀ ਹੈ। ਟੱਕਰ ਇੰਨੀ ਭਿਆਨਕ ਸੀ ਕਿ ਬਲੈਰੋ ਦਾ ਅਗਲਾ ਹਿੱਸਾ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ। ਹਾਦਸੇ ਦੇ ਵਿੱਚ ਬਲੈਰੋ ਚਲਾ ਰਹੇ ਡਰਾਈਵਰ ਦੀ, ਜਿਹਦਾ ਨਾਮ ਵਿੱਕੀ ਦੱਸਿਆ ਜਾ ਰਿਹਾ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਚਾਰ ਜਣਿਆਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਤਾਂ ਛੇ ਲੋਕ ਇਸ ਗੱਡੀ ਦੇ ਵਿੱਚ ਸਵਾਰ ਸਨ ਕਿ ਰਸਤੇ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਏ ਨੇ।
ਮੈਂ ਲਵਪ੍ਰੀਤ ਹੈ ਜੀ।
ਕਿੱਥੇ ਰਹਿੰਦੇ ਤੁਸੀਂ?
ਅਸੀਂ ਨਾਭੇ ਬੋੜਾਂ ਗੇਟ ਜੀ।
ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਪ੍ਰੋ ਪ੍ਰੋਗਰਾਮ ਤੋਂ ਆ ਰਹੇ ਜੀ, ਚਮਕੌਰ ਸਾਹਿਬ ਤੋਂ ਜੀ।
ਕੀ ਪ੍ਰੋਗਰਾਮ ਸੀ?
ਪ੍ਰੋ ਵਿਆਹ ਦਾ ਪ੍ਰੋਗਰਾਮ ਸੀਗਾ ਜੀ ਆਪਣਾ।
ਕੀ ਹੋਇਆ ਕੀ ਅੱਜ?
ਮੈਂ ਤਾਂ ਪਿੱਛੇ ਫੋਨ 'ਤੇ ਗੱਲ ਕਰ ਰਿਹਾ ਸੀਗਾ ਜੀ।
ਹੂੰ
ਉਹ ਟਰਾਲੀ ਮੈਨੂੰ ਇੱਕੋ ਦਮ, ਮੈਨੂੰ ਐਵੇਂ ਨਹੀਂ ਪਤਾ ਲੱਗਿਆ ਵੀ ਹੋਇਆ ਕਿ ਮੈਂ ਤਾਂ ਫੋਨ 'ਤੇ ਗੱਲ ਕਰ ਰਿਹਾ ਸੀ ਘਰੇ। ਜਦੋਂ ਟਰਾਲੀ ਇੱਕੋ ਦਮ ਲੱਗੀ ਜੀ, ਅਸੀਂ ਸਾਰੇ ਫੱਟੜ ਹੋ ਗਏ ਮਤਲਬ ਜੀ।
ਹੂੰ
ਮੈਨੂੰ ਤਾਂ ਜਦ ਪਤਾ ਲੱਗਾ ਜੀ, ਮੈਂ ਮੂਹਰੇ ਧਿਆਨ ਨਹੀਂ ਸੀਗਾ ਮੇਰਾ।
ਕਿੰਨੀ ਗ- ਗੱਡੀ ਕਿਹੜੀ ਸੀ?
ਹੈਂ ਜੀ?
ਕਿਹੜੀ ਗੱਡੀ 'ਚ ਸੀ ਤੁਸੀਂ?
ਗੱਡੀ ਸਾਡੇ ਨਾਲ ਨਾਲੇ ਮੁੰਡਾ ਆਪਣਾ ਵਿੱਕੀ ਹੈ ਜੀ, ਆਪਣੇ ਜੀਜਾ ਜੀ ਨੇ ਉਹ ਵੀ ਆਪਣਾ ਮੁੰਡਾ ਨਾਲ ਕੰਮ ਕਰਦਾ ਕਾਕਾ ਉਹਦੇ।
ਗੱਡੀ ਹੈ ਕਿਹੜੀ ਸੀ?
ਹੈਂ ਜੀ?
ਹੈ ਕਿ ਬਲੈਰੋ ਗੱਡੀ।
ਬਲੈਰੋ ਬਲੈਰੋ ਗੱਡੀ ਸੀਗੀ ਆਪਣੀ। ਹਾਂਜੀ।
ਕਿੰਨੇ ਜਣੇ ਸੀ ਗੱਡੀ 'ਚ ਟੋਟਲ?
ਅਸੀਂ ਸ ਛੇ ਸੱਤ ਜਣੇ ਸੀਗੇ ਜੀ।
ਕੋਈ ਲੇਡੀਜ਼ ਵੀ ਸੀ ਨਾਲ?
ਨਹੀਂ ਨਹੀਂ, ਲੇਡੀ।
ਤੇ ਕਿੰਨੇ ਜਣੇ ਜ਼ਖਮੀ ਹੋਏ ਆ?
ਜ਼ਖਮੀ ਤਾਂ ਅਸੀਂ ਆ ਉਰੇ ਤਿੰਨ ਚਾਰ ਜਣੇ ਜ਼ਖਮੀ ਹੋਏ ਜੀ। ਚਲਾ ਰਿਹਾ ਸੀਗਾ ਮੁੰਡਾ ਜਿਹੜਾ ਜੀ, ਉਹ ਤਾਂ ਉਹ ਵੀ ਸੀਰੀਅਸ ਨੇ।
ਓਵਰਟੇਕ ਕਰਨ ਲੱਗੇ ਜਾਂ ਕਿੱਦਾਂ ਹੋਇਆ?
ਨਹੀਂ ਨਹੀਂ, ਮੋੜ 'ਤੇ ਹੋਇਆ ਜੀ ਇਹ।
ਮੋੜ ਤੇ ਹੋਇਆ। ਕਿਹੜੇ ਮੋੜ ਤੇ ਹੋਇਆ?
ਹਾਂ, ਆਪਣਾ ਇੱਧਰੋਂ ਜਰਗ ਕਣੀ ਆਉਂਦੇ ਜੀ ਆਪਾਂ ਮੋੜ 'ਤੇ।
ਜਰਾ ਕਰਨੀ ਹੁੰਦੀ।
ਹਾਂਜੀ।
ਤੇ ਤੁਹਾਨੂੰ ਉੱਥੇ ਲੈ ਕੇ ਕੌਣ ਆਇਆ ਫਿਰ ਹਸਪੀਟਲ?
ਲੈ ਕੇ ਸਾਨੂੰ ਐਂਬੂਲੈਂਸ ਆਈ ਹੈ ਜੀ, ਉੱਥੇ ਫੋਨ ਕਰਤਾ ਸੀਗਾ।
ਐਂਬੂਲੈਂਸ ਆਇਆ।
ਨਾਲ ਦੇ ਮੁੰਡੇ ਕੋਈ ਜਾ ਰਹੇ ਸੀਗੇ, ਉਹਨਾਂ ਨੇ ਫੋਨ ਕਰਤਾ ਸੀਗਾ ਜੀ। ਹਾਂਜੀ।
ਕੀ ਨਾਮ ਹੈ ਆਪਣਾ?
ਨਿਰਮਲ ਸਿੰਘ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਬੜੀ ਮਾ ਮੈਂ ਰਹਿੰਦਾ ਘਰ 'ਚ ਉੱਥੇ ਸੌਰ ਮੰਡੇ ਵਾਲੇ ਰਹਿੰਦਾ ਜੀ।
ਤੇ ਕੀ ਹੋਇਆ ਸੀ ਅੱਜ ਆਪਣੇ ਨਾਲ?
ਅਤੇ ਬਰਾਤ ਗਈ ਸੀਗੀ ਜੀ
ਕਿੱਥੇ?
ਚਮਕੌਰ ਸਾਹਿਬ ਜੀ।
ਅੱਛਾ,
ਹਾਂਜੀ, ਭਤੀਜੇ ਦਾ ਵਿਆਹ ਸੀ ਸਾਡੇ ਦਾ। ਬਰਾਤ ਤੋਂ ਬਾਅਦ ਭੜੀ ਮਾਨਸਾ ਤੋਂ ਜੀ।
ਕਿੱਥੋਂ ਆਏ, ਕਿੱਥੋਂ ਸੀ ਤੁਸੀਂ? ਭਰੀ ਮਾਨਸਾ।
ਹਾਂਜੀ।
ਇਹ ਕਿੱਥੇ ਪੈਂਦਾ ਭਰੀ ਮਾਨਸਾ?
ਬਾਗੜੀਆਂ ਲਵੇ ਜੀ।
ਫਾਗੜੀਆਂ ਦੇ।
ਹਾਂਜੀ।
ਅੱਛਾ, ਹੋਇਆ ਕੀ ਸੀ?
ਅਚਾਨਚੱਕ ਕੋਈ ਟਰਾਲੀ ਆ ਗਈ ਜੀ, ਮੋੜ ਬਾਹਲਾ ਖਤਰਨਾਕ ਜਿਹਾ ਮੋੜ ਸੀਗਾ।
ਅੱਛਾ, ਤੇ ਕਿੰਨੇ ਜਣੇ ਸੀ ਗੱਡੀ ਦੇ ਵਿੱਚ?
ਹਾਂਜੀ। ਇਹ ਸੱਤ ਅੱਠ ਜਣੇ ਆ।
ਅੱਛਾ, ਕਿੰਨੇ ਜਣੇ ਸੱਟਾਂ ਲੱਗੀਆਂ?
ਸੱਟਾਂ ਕਾਫੀ ਬੰਦਿਆਂ ਦੇ ਲੱਗੀਆਂ ਨੇ ਜੀ।
ਸੀਰੀਅਸ ਕਿੰਨੇ ਆ?
ਦੋ ਸੀਰੀਅਸ ਨੇ ਜੀ, ਇੱਕ ਦੀ ਡੈਥ ਹੋ ਗਈ।
ਉਹਦਾ ਨਾਮ ਕੀ ਹੈ ਜੀ ਡੈਥ ਹੋਈ ਹੈ?
ਵਿੱਕੀ ਕਹਿੰਦੇ ਨੇ ਜੀ।
ਉਹ ਕਿੱਥੇ ਰਹਿਣ ਵਾਲੇ?
ਉਹ ਭੜੀ ਮਾਨਸੇ ਰਹਿੰਦੇ ਨੇ ਜੀ।
ਵਿਆਹਿਆ ਹੋਇਆ ਸੀ?
ਹਾਂਜੀ ਹਾਂਜੀ।
ਕੋਈ ਬੱਚੇ ਵਗੈਰਾ ਹੈਗੇ ਉਹਦੇ?
ਹਾਂਜੀ, ਦੋ ਗੁੱਡੀਆਂ ਨੇ ਜੀ ਉਹਦੀਆਂ।
ਤੇ ਹੁਣ ਡਾਕਟਰ ਕੀ ਕਹਿ ਰਹੇ ਆਪਾਂ ਨੂੰ?
ਡਾਕਟਰ ਕੁਛ ਨਹੀਂ ਦੱਸ ਰਹੇ ਜੀ, ਮੇਰੇ ਤਾਂ ਪੱਟੀ ਹਾਲੇ ਤੱਕ ਨਹੀਂ ਹੋਈ। ਆ ਦੇਖ ਲਓ, ਤੁਹਾਡੇ ਬਲੱਡ ਤੁਹਾਡੇ ਸਾਹਮਣੇ ਆ ਰਿਹਾ।
ਹੂੰ।
ਕਿੰਨਾ ਚਿਰ ਹੋ ਗਿਆ?
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਇਆਂ ਨੂੰ?
ਹੋ ਗਿਆ ਜੀ ਘੰਟਾ ਡੇਢ ਘੰਟਾ ਹੋ ਗਿਆ ਜੀ।
ਤੇ ਉੱਥੇ ਲੈ ਕੇ ਕੌਣ ਆਇਆ ਤੁਹਾਨੂੰ ਇੱਥੇ?
ਸਾਨੂੰ ਐਂਬੂਲੈਂਸ 'ਚ ਭੇਜਿਆ ਜੀ, ਮੁਲਾਜ਼ਮ ਆਏ ਸੀਗੇ, ਐਂਬੂਲੈਂਸ ਬੁਲਾਈ ਉੱਥੇ, ਫਿਰ ਉਰੇ ਰੈਫਰ ਕੀਤਾ ਜੀ।
ਮਤਲਬ ਇਲਾਜ ਹੋ ਰਿਹਾ ਤੁਹਾਡਾ ਹੁਣ ਇੱਥੇ?
ਹਾਂਜੀ, ਨਹੀਂ ਜੀ, ਕੁਛ ਨਹੀਂ ਨਹੀਂ।
ਇਲਾਜ ਨਹੀਂ ਹੋ ਰਿਹਾ। ਤਾਂ ਹੁਣ ਡਾਕਟਰ ਕੀ ਕਹਿ ਰਹੇ ਆ ਤੁਹਾਨੂੰ?
ਡਾਕਟਰ ਨੇ ਕੁਛ ਨਹੀਂ ਦੱਸ ਰਹੇ ਜੀ, ਤੁਹਾਡੇ ਸਾਹਮਣੇ ਹੀ ਹੈ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਤਾਂ ਤੁਹਾਨੂੰ ਪਤਾ ਹੀ ਹੈ ਜੀ।
ਵਾਪਸ ਆ ਰਹੇ ਸੀ। ਸਾਡਾ ਜਿਹੜੀਆਂ ਆਪਣੀ ਟਰਾਲੀ ਦੇ ਨਾਲ ਐਕਸੀਡੈਂਟ ਹੋਇਆ, ਸਾਡੇ ਸੱਤ ਬੰਦੇ ਸੀਰੀਅਸ ਨੇ, ਉਹਨਾਂ ਦੇ ਵਿੱਚੋਂ ਤਿੰਨ ਬੰਦੇ ਇਹਨਾਂ ਨੇ ਚੰਡੀਗੜ੍ਹ ਰੈਫਰ ਕਰੇ ਨੇ। ਐਂਬੂਲੈਂਸ ਨਹੀਂ ਉਰੇ ਆ ਰਹੀ।
ਕਿੰਨਾ ਟਾਈਮ ਹੋ ਗਿਆ ਜੀ?
ਸਾਡੇ ਘੰਟਾ ਹੋ ਗਿਆ ਵੀ ਜੀ, ਬੰਦੇ ਸੀਰੀਅਸ ਨੇ, ਐਂਬੂਲੈਂਸ ਆ ਨਹੀਂ ਰਹੀ, ਨਾ ਉਰੇ ਕੋਈ ਪ੍ਰਾਈਵੇਟ ਐਂਬੂਲੈਂਸ ਨਾ ਸਰਕਾਰੀ ਹੈ, ਕੁਝ ਵੀ ਨਹੀਂ ਹੈਗਾ।
ਡਾਕਟਰ ਕੀ ਕਹਿੰਦੇ ਤੁਹਾਨੂੰ?
ਡਾਕਟਰ ਕਹਿੰਦੇ ਜੀ ਸਰਕਾਰੀ ਐਂਬੂਲੈਂਸ ਸਾਰੀਆਂ ਬੀਜੀ ਨੇ, ਵੀ ਜੇ ਕੋਈ ਸਰਕਾਰ ਪ੍ਰਾਈਵੇਟ ਤੁਸੀਂ ਲਿਆ ਸਕਦੇ ਹੋ ਤਾਂ ਲੈ ਜਾਓ।
ਨਹੀਂ, ਡਾਕਟਰ ਨੇ ਆਪ ਗੱਲ ਕਹੀ ਹੈ?
ਇਹ ਡਾਕਟਰ ਨੇ ਕਹੀ ਹੈ ਜੀ।
ਤੇ ਕਿੱਥੇ ਹੋਇਆ ਐਕਸੀਡੈਂਟ ਇਹ?
ਇਹ ਐਕਸੀਡੈਂਟ ਆਪਣਾ ਜੀ ਜੌੜੇ ਪੁਲਾਂ ਸੇ ਹੋਇਆ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਸਰ ਅਸੀਂ ਕੋਈ ਐਂਬੂਲੈਂਸ, ਸਾਡੇ ਮਰੀਜ਼ਾਂ ਦਾ ਕੋਈ ਹੱਲ ਹੋ ਜਾਵੇ ਜੀ। ਇੱਕ ਮ- ਮਰੀਜ਼ ਸਾਡਾ ਡੈੱਡ ਹੋ ਚੁੱਕਿਆ।
ਤੇ ਡਾਕਟਰ ਜਦੋਂ ਸ- ਸੱਤ ਜ਼ਖਮੀ ਆਏ ਨੇ, ਕੋਈ ਬਾਹਰੋਂ ਡਾਕਟਰ ਇਹਨਾਂ ਨੇ ਬੁਲਾਇਆ ਗਿਆ?
ਕੋਈ ਕੋਈ ਡਾਕਟਰ ਨਹੀਂ ਜੀ, ਕੋਈ ਟ੍ਰੀਟਮੈਂਟ ਨਹੀਂ, ਕੋਈ ਕੁਝ ਨਹੀਂ ਹੋ ਰਿਹਾ ਉਹਨਾਂ ਦਾ, ਕੁਝ ਵੀ ਨਹੀਂ ਜੀ।
ਐਮਰਜੈਂਸੀ ਦੀ ਹਾਲਤ 'ਚ ਕੋਈ ਨਹੀਂ ਹੋਰ ਬੁਲਾਇਆ?
ਕੋਈ ਕੁਝ ਵੀ ਨਹੀਂ ਜੀ, ਕੁਝ ਵੀ ਨਹੀਂ ਹੈਗਾ। ਆਹ ਦੇਖ ਲਓ ਪਰਚੀਆਂ ਨੇ ਜੀ ਕੋਲ। ਕੋਈ ਪ੍ਰਾਈਵੇਟ ਐਂਬੂਲੈਂਸ ਲਈ ਵੀ ਦੋ ਘੰਟੇ ਹੋ ਗਈ ਸਾਨੂੰ ਬਿਲਕਦੇ ਨੂੰ, ਪ੍ਰਾਈਵੇਟ ਐਂਬੂਲੈਂਸ ਵੀ ਨਹੀਂ ਕੋਈ ਆ ਰਹੀ।
ਤੇ ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਜੀ ਆਪਣੇ ਚਮਕੌਰ ਸਾਹਿਬ ਤੋਂ ਬਰਾਤ ਵਾਪਸ ਆ ਰਹੀ ਸੀ ਸਾਡੀ।
ਐਕਸੀਡੈਂਟ ਹੋਇਆ ਕਿੱਥੇ ਸੀ?
ਇਹ ਚ- ਜੌੜੇ ਪੁਲਾਂ ਤੇ ਜੀ।
ਕਿੰਨੇ ਜਣੇ ਸੀ ਉਹਦੇ ਵਿੱਚ?
ਐਂਬੂਲੈਂਸ ਉਹ ਗੱਡੀ ਦੇ ਵਿੱਚ ਛੇ ਸੱਤ ਜਣੇ ਸੀਗੇ ਸਾਡੇ, ਸੱਤ ਜਣੇ ਸੀਗੇ।
ਕਿੰਨੇ ਦੇ ਸੱਟਾਂ ਕਿੰਨੇ ਲੱਗੀਆਂ?
ਸ- ਸੱਤਾਂ ਦੀ ਲੱਗੀਆਂ ਨੇ, ਤਿੰਨ ਅਸੀਂ ਆਪਣਾ ਸਾਡਾ ਭੈੜੀ ਮਾਨਸਾ ਪਿੰਡ ਹੈ ਜੀ।
ਇਹ ਚਮਕੌਰ ਸਾਹਿਬ ਤੋਂ ਕਿੱਥੇ ਜਾ ਰਹੇ ਸੀ ਤੁਸੀਂ?
ਹਾਂਜੀ, ਨਹੀਂ ਅ, ਸਾਰੇ ਜੈਂਟਸ ਸੀਗੇ ਜੀ।
ਕੋਈ ਗੱਲ ਨਹੀਂ ਵੀਰੇ, ਤੇਰਾ ਵੀ ਪ੍ਰਬੰਧ।
ਸਰ, ਕੀ ਮੈਂ ਤੁਸੀਂ ਰਾਤੀ ਜੀ ਐਕਸੀਡੈਂਟ ਕੇਸ ਹੈ, ਛੇ ਸੱਤ ਬੰਦੇ ਫੱਟੜ ਹੋਏ ਸੀ।
ਹਾਂਜੀ, ਰਾਤ ਸਾਡੇ ਕੋਲ ਮਾਸ ਐਮਰਜੈਂਸੀ ਆਈ। ਉਹਦੇ ਵਿੱਚ ਸਾਡੇ ਕੋਲੇ ਅੱਠ ਤੋਂ ਨੌ ਬੰਦੇ ਆਏ, ਜੋ ਉਹਨਾਂ ਨੇ ਦੱਸਿਆ ਵੀ ਨੀਅਰ ਜੌੜੇ ਪੁਲ, ਮਲੇਰਕੋਟਲਾ ਵਾਲੀ ਸਾਈਡ ਜੌੜੇ ਪੁਲ ਦੇ ਕੋਲੇ ਟਰਾਲੀ ਦੇ ਨਾਲ ਟੱਕਰ ਹੋਈ ਆ ਉਹਨਾਂ ਦੀ। ਉਹਦੇ ਕਰਕੇ ਸਾਡੇ ਕੋਲੇ ਅੱਠ ਨੌ ਪੇਸ਼ੈਂਟਸ ਕਾਫੀ ਜ਼ਖਮੀ ਹਾਲਤ ਦੇ ਵਿੱਚ, ਕਾਫੀ ਕ੍ਰਿਟੀਕਲ ਸਿੱਕ ਕੰਡੀਸ਼ਨ ਦੇ ਵਿੱਚ ਆਏ। ਉਹਨਾਂ ਦੇ ਵਿੱਚੋਂ ਇੱਕ ਬੰਦੇ ਦੀ ਤਾਂ ਮੌਕੇ 'ਤੇ ਹੀ ਡੈਥ ਹੋ ਗਈ ਹੈ, ਜੋ ਸ਼ਾਇਦ ਡਰਾਈਵਰ ਦੱਸਿਆ ਜਾ ਰਿਹਾ, ਉਹਦੀ ਤਾਂ ਮੌਕੇ 'ਤੇ ਹੀ ਡੈਥ ਹੋ ਗਈ। ਬਾਕੀ ਜਿਹੜੇ ਚਾਰ ਤੋਂ ਪੰਜ ਪੇਸ਼ੈਂਟ ਸੀਗੇ, ਉਹਨਾਂ ਦੀ ਹਾਲਤ ਕਾਫੀ ਸਿੱਕ ਸੀਗੀ, ਮਲਟੀਪਲ ਇੰਜਰੀ ਸੀਗੀਆਂ, ਹੈਡ ਇੰਜਰੀਜ਼, ਚੈਸਟ ਇੰਜਰੀ ਸੀਗੀਆਂ ਉਹਨਾਂ ਦੇ ਵਿੱਚੋਂ। ਤਾਂ ਆਪਾਂ ਉਹਨਾਂ ਨੂੰ ਫਸਟ ਏਡ ਦੇ ਕੇ ਖੰਨਾ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਅੱਗੇ ਹਾਇਰ ਸੈਂਟਰ ਜੀ ਐਮ ਸੀ ਬੱਤੀ ਚੰਡੀਗੜ੍ਹ ਲਈ ਰੈਫਰ ਕਰ ਦਿੱਤਾ।
ਤੇ ਕਿੰਨੇ ਕੁ ਲੱਗੇ ਬੱਚੇ ਦੇ ਪਿੱਛੇ?
ਹਾਂਜੀ, ਉਹਦੇ ਵਿੱਚੋਂ four patient I think refer ਹੋਏ ਆ, four four to five patient refer ਹੋਏ ਆ।
ਤੇ ਜਿਹਦੀ ਡੈਥ ਹੋਈ ਸੀ, ਉਹ ਬਰੋਡ ਡੈਡ ਹੈ ਕਿ ਨਹੀਂ?
ਹਾਂਜੀ, ਉਹ ਬਰੋਡ ਡੈਡ, ਬਰੋਡ ਡੈਡ। ਉਹ ਤਾਂ ਇੰਸਟੈਂਟ ਹੀ ਮੌਕੇ 'ਤੇ ਹੀ ਉਹਦੀ ਡੈਥ ਹੋ ਗਈ।